ਕਿਰਨ, ਕਿਰਨ ਕਿੱਥੇ ਹੀ ਹੈ? ਚਾਹ ਰੱਖ ਕੇ ਚਲੀ ਗਈ, ਠੰਡੀ ਹੋ ਗਈ ਸਾਰੀ। ਕੋਈ ਆਪਣੇ ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰ, ਉਹਨਾਂ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਚਾਹ ਪੀ ਭਲਾ ਆ ਕੇ।
ਹਾਂਜੀ।
ਚਾਹ ਪੀ ਲੈ, ਰੱਖ ਕੇ ਚਲੀ ਗਈ ਹੈ, ਠੰਡੀ ਹੋ ਗਈ ਸਾਰੀ।
ਥੋੜਾ ਨਾ ਹੌਲੀ ਬੋਲਿਆ ਕਰੋ, ਮੈਨੂੰ ਵੀ ਪਤਾ ਮੈਂ ਚਾਹ ਰੱਖ ਕੇ ਗਈ ਆ। ਮੈਂ ਤੇ ਜੇ ਆਪਣੀ ਚਾਹ ਬਣਾਈ, ਉਹਨਾਂ ਦੀ ਵੀ ਤੇ ਬਣਾਈ ਆ, ਉਹਨਾਂ ਨੂੰ ਦੇਣ ਗਈ ਸੀ ਅੰਦਰ ਮੰਮੀ ਉਹਨਾਂ ਨੂੰ।
ਚੱਲ ਪੀ ਲੈ ਫਿਰ ਹੁਣ, ਠੰਡੀ ਹੋ ਗਈ ਸਾਰੀ ਚਾਹ।
ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਵਾ, ਹਰ ਗੱਲ ਤੇ ਖਿਜੇ ਹੀ ਰਹਿੰਦੇ ਜੇ ਬਸ।
ਤੇ ਤੂੰ ਆਪਣਾ ਵੀ ਤੇ ਖਾਣ ਪੀਣ ਦਾ ਧਿਆਨ ਰੱਖਿਆ ਕਰ, ਲੱਗੀ ਰਹਿੰਦੀ ਉਹਨਾਂ ਦੇ ਮਗਰ ਮਗਰ ਹੀ। ਨਹੀਂ, ਉਹਨਾਂ ਨੂੰ ਕਮਰੇ ਵੜ ਵੜ ਕੇ ਚਾਹਾਂ ਦਿੰਦੀ ਐ ਏਸੀਆਂ ਦੇ ਥੱਲੇ, ਤੇ ਇੱਥੇ ਆ ਕੇ ਨਹੀਂ ਬਹਿ ਸਕਦੀਆਂ? ਉਹਨਾਂ ਕਿਹਾ ਇੱਥੇ ਆ ਕੇ ਬਹਿ ਜਾਣ, ਕੱਲ੍ਹ ਰਾਤ ਦੇ ਏਸੀ ਚੱਲਣ ਡਏ ਆ, ਇੱਕ ਮਿੰਟ ਨਹੀਂ ਬੰਦ ਹੋਏ।
ਮੰਮੀ, ਗਰਮੀ ਇੰਨੀ ਜ਼ਿਆਦੀ ਆ ਤੇ ਫਿਰ ਕੀ ਹੋ ਗਿਆ ਜੇ ਏਸੀ ਚੱਲਦੇ? ਤੇ ਤੁਸੀਂ ਵੀ ਅੰਦਰ ਹੀ ਬਹਿ ਜਾਣਾ ਸੀ, ਤੁਸੀਂ ਇੱਥੇ ਆ ਕੇ ਕਿਉਂ
ਤੇ ਮੈਂ ਬੈਠੀ ਨਹੀਂ, ਉਹ ਵੀ ਆ ਕੇ ਇੱਥੇ ਬਹਿ ਜਾਣ ਤੇ ਚਾਹ ਪੀ ਲੈਣ ਇੱਥੇ ਆ ਕੇ।
ਮੈਂ ਕਹਿਣ ਤੇ ਦਈ ਆ, ਤੁਸੀਂ ਵੀ ਅੰਦਰ ਬਹਿ ਜਾਣਾ ਸੀਗਾ, ਤੁਸੀਂ ਤੇ ਐਵੇਂ ਫਾਲਤੂ ਦੀ ਬਹਿਸ 'ਚ ਲੱਗੇ ਰਹਿੰਦੇ ਜੇ।
ਨਹੀਂ, ਹੁਣ ਚਾਹ ਹੀ ਪਿਲਾਈ ਜਾਣੀ ਹੈ, ਕੋਈ ਰੋਟੀ ਪਾਣੀ ਦੇ ਖਰਾਬ, ਭੁੱਖ ਲੱਗੀ ਹੈ, ਤੇਰੀ ਦਾਦੀ ਸਬਜ਼ੀ ਬਣਾ ਗਈ ਹੈ।
ਕੋਈ ਗੱਲ ਨਹੀਂ ਮੰਮੀ, ਰੋਟੀ ਵੀ ਬਣ ਜਾਂਦੀ ਆ। ਮੰਮੀ ਹੋਣੀ ਕਹਿੰਦੇ ਪਹਿਲਾਂ ਚਾਹ ਪੀਣੀ ਆ, ਰੋਟੀ ਆਪਾਂ ਬਾਅਦ ਚੋਂ ਹੀ ਖਾਣੀ ਆ।
ਉਹ ਚਾਹ ਹੀ ਡੱਫੀ ਜਾਣੀ ਉਹਨਾਂ ਨੇ ਘੜੀ ਘੜੀ, ਇਹੀ ਸਵੇਰ ਦਾ ਹੁੰਦਾ ਪਿਆ ਵਾ।
ਲੈ ਦੱਸ ਮੰਮੀ, ਜੇ ਚਾਹ ਪੀ ਲਈ ਤੇ ਫਿਰ ਕੀ ਹੋ ਗਿਆ ਇਹਦੇ ਵਿੱਚ?
ਤੇ ਭੁੱਖ ਲੱਗ ਗਈ ਆ, ਉਹਨਾਂ ਰੋਟੀ ਰੂਟੀ ਖਵਾਓ।
ਤੁਹਾਨੂੰ ਭੁੱਖ ਲੱਗੀ, ਤੁਹਾਨੂੰ ਬਣਾ ਦਈਏ ਪਹਿਲਾਂ ਰੋਟੀ ਆਪਾਂ?
ਤੇ ਉਹਨਾਂ ਨੂੰ ਵੀ ਖਵਾ, ਕੰਮ ਕਰ, ਕੰਮ ਲੱਗੀ ਹੋ ਰਹਿਣਾ ਸਾਰਾ ਦਿਨ, ਇਹਨਾਂ ਕੰਮਾਂ 'ਚ ਹੀ ਲੱਗੀ ਰਹਿਣਾ, ਚਾਵਾਂ ਰੋਟੀਆਂ 'ਚ ਹੀ ਲੱਗੀ ਰਹਿਣਾ, ਵਿਹਲੀ ਨਾ ਹੋਵੀਂ। ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ, ਰਸੋਈ 'ਚ ਜਾ ਕੇ ਜਰਾ ਦੇਖ ਆਪਣੇ ਡੱਬਿਆਂ ਦਾ ਹਾਲ, ਸਾਰੇ ਡੱਬੇ ਖਾਲੀ ਪਏ, ਇੰਨੀ ਕੁ ਖੰਡ ਰਹਿ ਗਈ ਸਾਰੀ। ਅੱਗੇ 2 ਕਿਲੋ ਖੰਡ ਲੱਗਦੀ ਸੀ ਸਾਡੀ, ਦੋ ਕੁ ਵਾਰੀ ਦਿਹਾੜੀ ਚਾਹ ਮੈਂ ਪੀਂਦੀ ਸੀ, ਤੂੰ ਵੀ ਨਹੀਂ ਪੀਂਦੀ, ਗੋਲਡੀ ਵੀ ਨਹੀਂ, ਬਾਹਰ ਹੀ ਰਹਿੰਦਾ, ਉਹ ਕਿਹੜੀ ਪੀਂਦਾ, ਇੱਕ ਵਾਰੀ ਪੀ ਕੇ ਚਲੇ ਜਾਂਦਾ। ਇਹ ਪੰਜ ਪੰਜ ਵਾਰੀ ਦਿਹਾੜੀ ਚਾਵਾਂ ਪੀਂਦੀ ਹੈ, ਸਹੇਲੀਆਂ ਭੈਣਾਂ ਬੁਲਾਈ ਜਾਏਗੀ, ਆਇਓ ਨਹੀਂ, ਆਇਓ ਨਹੀਂ, ਆਇਓ ਤੁਸੀਂ ਚਾਵਾਂ। ਸਾਰਾ ਦਿਨ ਉਹ ਪਤੀਲਾ ਧਰਿਆ ਹੀ ਰਹਿੰਦਾ ਗੈਸ ਤੇ ਚਾਹ ਦਾ, ਮੁੱਕਦੀ ਹੀ ਨਹੀਂ ਸਾਰਾ ਦਿਨ ਚਾਹ। 20 ਕਿਲੋ ਖੰਡ ਲੱਗ ਗਈ ਐਤਕੀ ਮਹੀਨੇ ਦੀ। ਫਰਸ਼ ਵੇਖ ਸਾਡੇ ਚਮ ਚਮ ਕਰਦੇ ਸੀ, ਕੋਈ ਆਂਦਾ ਨਹੀਂ ਕੋਈ, ਸ਼ਾਂਤੀ ਇੰਜ ਹੁੰਦੀ ਹੈ। ਹੁਣ ਫਰਸ਼ਾਂ ਤੇ ਨਰਕ ਪਿਆ ਰਹਿੰਦਾ ਸਾਰਾ ਦਿਨ, ਆਵਾਜਾਈ ਨਹੀਂ ਮੁੱਕਦੀ ਸਾਰਾ ਦਿਨ। ਇਹਨੂੰ ਕਹ ਜੇ ਬਹੁਤਾ ਜਗ੍ਹਾ ਹੁੰਦਾ ਨਾ ਤੇ ਸਹੇਲੀਆਂ ਭੈਣਾਂ ਨੂੰ ਆਪ ਚਲ ਜਾਇਆ ਕਰੇ ਉਹਨਾਂ ਦੇ ਘਰ, ਕੋਈ ਲੋੜ ਨਹੀਂ ਇੱਧਰ ਸੱਦਣ ਦੀ ਕਿਸੇ ਨੂੰ। ਨਹੀਂ, ਚਾਰ ਦਿਨ ਕਰਦੀ ਕਿਉਂ ਨਹੀਂ, ਧੀ ਦੇ ਘਰ ਚਲ ਜਾਵੇ, ਉਹ ਵੀ ਤਾਂ ਇਕੱਲੀ ਉਹ ਰਹਿੰਦੀ ਪਈ ਹੈ।
ਮੰਮੀ, ਤੁਹਾਡਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਥੋੜਾ ਨਾ ਹੌਲੀ ਬੋਲੋ। ਉਹ ਮੰਮੀ ਹੋਣੀ ਅੰਦਰ ਹੀ ਬੈਠੇ ਆ, ਜੇ ਉਹਨਾਂ ਨੇ ਸੁਣ ਲਿਆ ਉਹਨਾਂ ਤੇ ਕੀ ਬੀਤੂਗੀ? ਉਹ ਨਾਲੇ ਤੁਸੀਂ ਇੰਨੀ ਰਾਸ਼ਨ ਦੀ ਟੈਨਸ਼ਨ ਕਿਉਂ ਲੈਂਦੇ ਜੇ? ਤੁਹਾਨੂੰ ਕੀ ਲੋੜ ਹੈ ਟੈਨਸ਼ਨ ਲੈਣ ਦੀ? ਤੁਸੀਂ ਪਾਉਂਦੇ ਜੇ ਰਾਸ਼ਨ? ਉਹ ਰਾਸ਼ਨ ਉਹਨਾਂ ਦਾ ਮੁੰਡਾ ਪਾਉਂਦਾ ਵਾ। ਤੇ ਜਿਹੜੇ ਤੁਹਾਨੂੰ ਇੰਨੀ ਟੈਨਸ਼ਨ ਪਈ ਹੈ ਨਾ ਕਿ ਸਾਡਾ ਰਾਸ਼ਨ ਖਤਮ ਹੋ ਗਿਆ ਵਾ, ਸਾਡਾ ਡੱਬਾ ਮੁੱਕ ਗਿਆ ਵਾ, ਤੇ ਉਹਨਾਂ ਨੇ ਨਾ ਆਰਡਰ ਕਰਤਾ ਹੈ ਰਾਸ਼ਨ। ਤੁਸੀਂ ਤੇ ਐਂ ਕਹਿੰਦੇ ਜੇ ਜਿਵੇਂ ਸਾਰੇ ਘਰ ਦਾ ਰਾਸ਼ਨ ਤੁਸੀਂ ਪਾ ਕੇ ਦੇਂਦੇ ਜੇ, ਤੁਹਾਡਾ ਮੁੰਡਾ ਪਾ ਕੇ ਦੇਣ ਦਿਆ ਵਾ।
ਤੇ ਮੈਂ ਕਰ ਨਹੀਂ ਪਾਣਾ, ਉਹ ਪਾਣ ਜਿਹੜੀ ਖਾਂਦੀਆਂ ਪਈਆਂ।
ਆਹੋ, ਤੇ ਉਹ ਪਾਣ।
2 ਦਿਨ ਲਈ ਆਈਆਂ ਸੀ, 15 ਦਿਨ ਪੇ ਕਹਿੰਦੀ ਰਹਿਣਾ, ਮਹੀਨਾ ਤੋਂ ਉੱਤੇ ਹੋ ਗਏ ਲਮਕੀਆਂ ਪਈਆਂ ਇੱਥੇ। ਇਹਨਾਂ ਨੇ ਕਿੱਥੇ ਜਾਣਾ? ਇਹ ਪਰਮਾਨੈਂਟ ਦਾ ਹੀ ਕੰਮ ਹੈਗਾ ਹੀ, ਇੱਥੇ ਹੀ ਰਹਿਣਾ ਹੀ, ਇਹਨਾਂ ਨੇ ਕਿਤੇ ਹਿਲਣਾ ਹੁਲਣਾ। ਜਿੰਨਾ ਮੂੰਹ ਲਾਈ ਜਾਈਂ ਉਹਨਾਂ ਚਮੜੀ ਰਹਿਣੀ ਇਹਨਾਂ ਨੇ ਤੈਨੂੰ, ਇਹਨਾਂ ਕਿੱਥੇ ਜਾਣਾ ਜੁਨਾ।
ਮੰਮੀ, ਉਹਨਾਂ ਦਾ ਘਰ ਹੈਗਾ ਵਾ ਤੇ ਜੋ ਰਹਿ ਵੀ ਜਾਣ ਤੇ ਕੀ ਇਹ 'ਚ ਦਿੱਕਤ ਹੀ ਕੀ ਆ?
ਆਹੋ, ਦਿੱਕਤ ਹੀ ਕੀ ਹੈ? ਤੈਨੂੰ ਪਤਾ ਨੀ ਲੱਗਦਾ ਕਿ ਤੂੰ ਵਿਹਲੀ ਨਹੀਂ ਸਾਰਾ ਦਿਨ ਹੁੰਦੀ, 5 ਮਿੰਟ ਨਹੀਂ ਮੇਰੇ ਕੋਲ ਆ ਕੇ ਖਲੋਂਦੀ ਪੈਂਦੀ। ਮੈਨੂੰ ਪੈਂਦੀ ਭੱਜ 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 ਭੱਜ, ਹਰ ਵੇਲੇ ਮੈਨੂੰ ਪੈਂਦੀ। ਮੇਰੀ ਗੱਲ ਤਾਂ ਕੋਈ ਚੰਗੀ ਲੱਗਦੀ ਉਹ ਨਹੀਂ ਤੈਨੂੰ, ਉਹੀ ਚੰਗੀ ਲੱਗਦੀ। ਪਹਿਲਾਂ ਲੱਗਦੀ ਸੀ ਨਾ ਚੰਗੀ, ਮੇਰੀ ਗੱਲ ਸੁਣਨੀ ਸੀ ਨਾ, ਬਹਿਨੀ ਸੀ। ਹੁਣ ਹੁਣ ਤੇ ਹਰ ਵੇਲੇ ਮੈਂ ਕਹਿੰਦੀ ਮੇਰੇ ਵਿਰੁੱਧ ਹੀ ਰਹਿਣੀ, ਵਿਰੁੱਧ ਹੀ ਰਹਿਣੀ, ਕੋਈ ਸਮਝ ਹੀ ਨਹੀਂ ਲੱਗਦੀ ਫਿਰ ਕੀ ਤੈਨੂੰ ਹੋ ਗਿਆ।
ਤੇ ਪਹਿਲਾਂ ਤੁਹਾਡਾ ਸੁਭਾਅ ਇਸ ਤਰ੍ਹਾਂ ਦਾ ਹੈਗਾ ਵੀ ਨਹੀਂ ਸੀ। ਮੰਮੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਹਾਨੂੰ ਉਹਨਾਂ ਤੋਂ ਇੰਨੀ ਖਿੱਝ ਕਿਉਂ ਹੈਗੀ ਆ? ਹਾਲਾਂਕਿ ਜਦੋਂ ਮੈਂ ਉਹਨਾਂ ਦੇ ਵਿੱਚ ਬਹਿੰਦੀ ਆ ਨਾ, ਇੱਕ ਵੀ ਉਹਨਾਂ ਨੂੰ ਕੰਪਲੇਂਟ ਨਹੀਂ ਹੈਗੀ ਤੁਹਾਡੇ ਖਿਲਾਫ, ਤੇ ਤੁਹਾਨੂੰ ਪੂਰੀ ਕੰਪਲੇਂਟ ਦੀ ਲਿਸਟ ਹੈਗੀ ਆ। ਪਤਾ ਨਹੀਂ ਕਿਉਂ ਤੁਸੀਂ ਇਤਨਾ ਕਰਨ ਦੇ ਜੇ।
ਨਹੀਂ ਹੋਣੀ ਨਹੀਂ, ਕਿੰਨੀ ਔਖਾਈ ਨਾ ਮੇਰਾ ਜਵਾਈ ਕਮਾਈ ਕਰਦਾ। ਇਹ ਤਾਂ ਫੱਕੀਆਂ ਉਡਾਣ ਡੀਆਂ ਬਹਿ ਕੇ, ਰਾਸ਼ਨ ਦੀਆਂ ਵੀ ਤੇ ਉਹ ਵੀ ਦੇ। ਸਾਰਾ ਸਾਰਾ ਦਿਨ ਵੀ ਇਹ ਚੱਲਦਾ ਰਹਿੰਦਾ ਏਸੀ, ਰਾਤ ਸਾਰੀ ਚੱਲਦਾ ਰਹਿੰਦਾ, ਇੱਕ ਮਿੰਟ ਨਹੀਂ ਬੰਦ ਕਰਦੀ। ਪੂਰੀਆਂ ਐਸ਼ਾਂ ਕਰਨ ਡੀਆਂ, ਸਹੇਲੀਆਂ ਭੈਣਾਂ ਸੱਦ ਲੈਂਦੀ, ਖਵਾਉਂਦੀ ਪਿਲਾਉਂਦੀ ਰਹਿੰਦੀ ਹੈ। ਜਾਣ ਲੱਗੇ ਵੀ ਨਾਲ ਕੌਲੀਆਂ 'ਚ ਫੜਾ ਦਿੰਦੀ, ਇਹ ਸਬਜ਼ੀ ਬੜੀ ਵਧੀਆ ਬਣੀ ਹੈ, ਇਹ ਲੈ ਜਾਓ, ਇੰਝ ਕਰ ਲਓ। ਤੈਨੂੰ ਨਹੀਂ ਦੱਸਦਾ ਉਹਨਾਂ ਨੇ। ਤੂੰ ਬਾਜ਼ਾਰ ਜਾਂਦੀ, ਤੇਰੇ ਹੱਥ ਵੱਖਰੀ ਲਿਸਟ ਫੜਾ ਦਿੰਦੀ ਹੈ, ਸਾਡਾ ਇਹ ਸਮਾਨ ਲੈ ਆਈ, ਇਹ ਸਮਾਨ ਲੈ ਆਈ। ਹੱਦ ਹੀ ਹੋ ਗਈ ਵੈਸੇ। ਇਹਦੇ ਉਜਾੜਾ ਕਰਨ ਤੇ ਲੱਗੀ ਘਰ ਦਾ। ਮੈਂ ਤਰਸ ਨਹੀਂ ਆਉਂਦਾ ਆਪਣੇ ਜਵਾਈ ਤੇ? ਉਹ ਕਿੰਨੇ ਕਿੰਨੇ ਦਿਨ ਬਾਹਰ ਰਹਿੰਦਾ ਵਾ, ਇਹਨੂੰ ਪਤਾ ਹੀ ਨਹੀਂ ਕੁਝ ਵੀ ਲੱਗਦਾ। ਆਪਣੇ ਮੌਜ ਮੇਲੇ 'ਚ ਲੱਗੀਆਂ ਹੋਈਆਂ, ਮਸਕੇ ਮਾਰਦੀਆਂ, ਚਸਕੇ ਲੈਂਦੀਆਂ। ਮੈਂ ਕਹਿੰਦੀ ਇਹ ਬਣਾ ਕਿਰਨ, ਇਹ ਬਣਾ, ਇਹ ਬਣਾ, ਸਾਰਾ ਉਤੋਂ ਉਜਾੜਾ ਰਾਸ਼ਨ ਦਾ ਕਰਨ ਡਈ ਆ ਇਹ।
ਤੇ ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਓ। ਨਾਲੇ ਤੁਸੀਂ ਕੀ ਕਹਿੰਦੇ ਜੇ ਏਸੀ 'ਚ ਪਈਆਂ ਰਹਿੰਦੀਆਂ ਤੇ ਫਿਰ ਕੀ ਹੋ ਗਿਆ? ਤੁਸੀਂ ਵੀ ਪੈ ਜਾਇਆ ਕਰੋ, ਤੁਹਾਨੂੰ ਕਿਹੜਾ ਕਿਸੇ ਨੇ ਮਨਾ ਕੀਤਾ ਏਸੀ 'ਚ ਪੈਣ ਨੂੰ?
ਤੇ ਮੈਂ ਤੇ ਜਵਾਈ ਪਿੱਛੇ ਬੈਠਣੀ ਕਿ ਕਦ ਲਈ ਬਿੱਲ ਆਵੇ ਇੰਨਾ, ਮੈਂ ਇੱਥੇ ਬਹਿ ਜਾਂਦੀ, ਐਡੀ ਕਿਹੜੀ ਗੱਲ ਆ, ਸਹੀ ਜਾਂਦੀ ਐ ਇੰਨੀ ਗੱਲ ਨਹੀਂ ਰਹਿ ਨਹੀਂ ਕਿ ਇਹ ਸਾਰਿਆਂ ਦੇ ਘਰ ਏਸੀ ਲੱਗੇ ਹੁੰਦੇ ਆ। ਇਸ ਤਰ੍ਹਾਂ ਪੱਖੇ ਥੱਲੇ ਵੀ ਤੇ ਬੈਠਾ ਜਾਂਦਾ, ਮੈਂ ਬੈਠੀ ਰਹਿੰਦੀ ਨਾ ਪੱਖੇ ਥੱਲੇ।
ਉਹ ਮੈਨੂੰ ਪਤਾ ਨਹੀਂ ਤੁਸੀਂ ਕਿਉਂ ਬਹਿੰਦੇ ਜੇ, ਬਾਕੀ ਤੁਹਾਡਾ ਜਵਾਈ ਨਾ ਇੰਨਾ ਹੀ ਰੱਖਦਾ ਵਾ ਕਿ ਉਹ ਸਾਰਾ ਬਿੱਲ ਚੁਕਾ ਸਕਦਾ ਵਾ। ਤੁਹਾਨੂੰ ਹੀ ਪਤਾ ਨਹੀਂ ਕੀ ਕੰਜੂਸੀ ਪਈ ਆ।
ਉਹ ਮੇਰੀ ਗੱਲ ਸੁਣ, ਅਸੀਂ ਅੱਗੇ ਮਾਵਾਂ ਧੀਆਂ ਬੈਠਦੀਆਂ ਸੀ ਨਾ ਇਕੱਲੀਆਂ, ਇੱਕ ਏਸੀ ਚਲਾਣੇ ਤੇ ਬਹਿ ਸਾਰਾ ਦਿਨ ਬਹਿ ਜਾਂਦੇ ਸਾਂ। ਇਹ ਤੇ ਰਾਤ ਦਿਨ ਬੰਦ ਹੀ ਨਹੀਂ ਕਰਦੀਆਂ ਏਸੀ, ਕਮਰੇ ਚੋਂ ਤਾਂ ਬਾਹਰ ਹੀ ਨਹੀਂ ਨਿਕਲਦੀਆਂ।
ਤੇ ਮੰਮੀ, ਏਸੀ ਚਲਾਉਣ ਵਾਸਤੇ ਰੱਖਿਆ, ਉਹਨੂੰ ਸ਼ੋਅ ਪੀਸ ਤੇ ਸਜਾ ਕੇ ਥੋੜਾ ਰੱਖਣਾ ਵਾ। ਇੰਨੀ ਗਰਮੀ ਪੈਣ ਦੀ, ਜੇ ਏਸੀ ਨਹੀਂ ਚਲਾਉਣਾ ਤੇ ਤੁਸੀਂ ਵੀ ਬਹਿ ਜਾਓ ਉਹਨਾਂ ਦੇ ਨਾਲ ਜਾ ਕੇ।
ਪਰ ਇਹ ਵੀ ਤੇ ਨਹੀਂ ਗੱਲ ਠੀਕ ਹੈ ਨੇ, ਸਾਰਾ ਦਿਨ ਏਸੀ ਚੱਲਦਾ ਰਹੇ, ਰਾਤ ਸਾਰੀ ਚੱਲਦਾ ਰਹੇ। ਕੱਲ ਦਾ ਚੱਲਣ ਡਿਆ ਏਸੀ, ਇੱਕ ਮਿੰਟ ਤੇ ਮੈਂ ਨਹੀਂ ਬਹਿੰਦੀ ਉਹਨਾਂ ਕੋਲ ਜਾ ਕੇ, ਬੇਵਕੂਫ ਜੀਆਂ ਕੋਲ। ਜਦੋਂ ਕੋਲ ਜਾ ਕੇ ਬੈਠੇ, ਭੈਣ ਜੀ ਅੱਜ ਉਸ ਰਿਸ਼ਤੇਦਾਰ ਮਿਲਣ ਚੱਲੀਏ, ਅੱਜ ਉਦੋਂ ਚੱਲੀਏ, ਇਹ ਫਿਰਨ ਤੁਰਨ ਨਹੀਂ ਆਈਆਂ ਇੱਥੇ। ਬੈਠਾ ਤੇ ਜਾਂਦਾ ਨਹੀਂ ਇਹਨਾਂ ਕੋਲ ਘਰ।
ਮੈਂ ਕੀ ਕਰਨਾ ਉਹਨਾਂ ਕੋਲ ਬਹਿ ਕੇ?
ਮੰਮੀ, ਤੁਹਾਡਾ ਨਹੀਂ ਕੁਛ ਹੋ ਸਕਦਾ, ਉਹ ਤੁਹਾਨੂੰ ਪਤਾ ਨਹੀਂ ਕੌਣ ਸੁਧਾਰੂਗਾ ਤੁਹਾਡੀ ਨਾ। ਮੈਂ ਚੱਲੀ, ਕਰੀ ਜਾਓ ਜੋ ਕਰਨਾ।
ਤੈਨੂੰ ਮੇਰੀ ਗੱਲ ਚੰਗੀ ਓ ਨਹੀਂ ਲੱਗਦੀ। ਜਦੋਂ ਦੀ ਆਈਆਂ ਤੇਰਾ ਦਿਮਾਗ, ਮੈਨੂੰ ਕਹਿੰਦੀ ਨਾ, ਤੇਰਾ ਦਿਮਾਗ ਆਪਣਾ ਹੀ ਪੁੱਠਾ ਹੋ ਗਿਆ ਉਹਨਾਂ ਨੂੰ ਵੀ।
ਮੰਮੀ।
ਹਾਂ ਕਿਰਨ।
ਕੀ ਕਰਨ ਦੇ ਜੇ?
ਮੈਂ ਕੀ ਕਰਨਾ, ਉਹ ਦਹੀਂ ਤੈਨੂੰ ਪਤਾ ਕੱਲ ਜ਼ਿਆਦਾ ਬਣਾ ਲਿਆ ਸੀ।
ਹਾਂਜੀ ਹਾਂਜੀ।
ਤੇ ਮੈਂ ਫਿਰ ਕੀ ਕੀਤਾ, ਮੈਂ ਮੱਖਣ ਕੱਢ ਕੇ ਉਹਦਾ ਤੇ ਹੁਣ ਘਿਓ ਬਣਾਤਾ ਦੇਸੀ।
ਅੱਛਾ, ਤੇ ਮੱਖਣ ਰੱਖਿਆ ਨਹੀਂ ਮੰਮੀ?
ਮੱਖਣ ਪਤਾ ਮੈਨੂੰ ਪੁੱਤ ਰੱਖਣਾ ਹੈ, ਗੋਲਡੀ ਮੈਨੂੰ ਪਤਾ ਤਾਜ਼ਾ ਮੱਖਣ ਖਾਂਦਾ, ਇੰਨਾ ਕੁ ਕੱਢ ਕੇ ਮੈਂ ਰੱਖ ਲਿਆ ਹੈਗਾ।
ਹਾਂਜੀ, ਤੁਹਾਨੂੰ ਪਤਾ ਨਾ ਉਹ ਸਵੇਰੇ ਬ੍ਰੈਡ ਦੇ ਨਾਲ ਖਾਂਦੇ ਆ।
ਹਾਂ, ਤੇ ਮੇਰੀ ਗੱਲ ਸੁਣ, ਘਿਓ ਮੈਂ ਤਦ ਕੱਢੀ ਜਾਨੀ ਆ ਕਿ ਡੱਬਾ ਤੁਹਾਨੂੰ ਵੱਡਾ ਭਰ ਦੇਣੀ ਆ। ਆ ਪਿਛਲੀ ਵਾਰੀ ਤੁਹਾਨੂੰ ਮੈਂ ਘਿਓ ਭੇਜਿਆ ਸੀ ਤੋਂ ਤੁਸੀਂ ਉਹ ਵੀ ਨਹੀਂ ਘਿਓ ਵਰਤਿਆ।
ਹਾਂਜੀ। ਮੰਮੀ, ਖਾਂਦਾ ਕੌਣ ਆ? ਤੁਸੀਂ ਆਪ ਹੀ ਸਾਰਿਆਂ ਨੂੰ ਸਮਝਾਓ, ਜੇ ਲਗਾ ਕੇ ਵੀ ਦੇ ਦਿਓ, ਸਾਨੂੰ ਖੁਸ਼ਕ ਰੋਟੀ ਚਾਹੀਦੀ ਆ। ਉਹ ਇਹਨਾਂ ਨੂੰ ਸਮਝਾਓ ਕਿ ਉਹਦੇ ਵਿੱਚ ਤੇ ਤਾਕਤ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਆ ਤੂੰ ਰਹਿਣ ਦੀ ਤੇ ਆ ਨਾ ਕੀ ਮੈਂ ਤੁਹਾਨੂੰ ਕੋਈ ਪੰਜੀਰੀ ਬਣਾ ਕੇ ਦੇ ਕੇ ਜਾਵਾਂਗੀ। ਠੀਕ ਹੈ,
ਹਾਂਜੀ ਮੰਮੀ, 3-4 ਮਹੀਨਿਆਂ ਨੂੰ ਤੇ ਫਿਰ ਤੁਹਾਨੂੰ ਪਤਾ ਹੀ ਆ ਸਰਦੀ ਦਾ ਮੌਸਮ ਆ ਜਾਣਾ ਵਾ।
ਜ਼ਰੂਰਤ ਪੈਣੀ ਹੈ। ਹਾਂ, ਸਰਦੀ ਦਾ ਮੌਸਮ ਆਣਾ ਹੈਗਾ।
ਤੇ ਡੱਬਾ ਨਾ ਮੈਂ ਲਵਾ ਲੈਣੀ ਆ, ਕਿਉਂਕਿ ਉਹ ਡੱਬਾ ਨਾ ਭਰ ਗਿਆ ਹੋਇਆ ਸੀਗਾ।
ਚੱਲ ਹਾਂ। ਅੱਛਾ।
ਹਾਂਜੀ, ਤੇ ਜਿਹੜੀ ਤੁਸੀਂ ਨਹੀਂ ਭੇਜੀ ਸੀਗੀ ਪਿੰਡੋਂ, ਤੇ ਮੈਂ ਉਹ 'ਚ ਪਵਾ ਲੈਣੀ ਆ।
ਚੱਲ ਠੀਕ ਹੈ, ਉਹਦੇ ਚ ਪਵਾ ਲਾ ਤੂੰ। ਹਾਂ।
ਤੇ ਮੰਮੀ, ਰੋਟੀ ਦਾ ਮੈਂ ਕਿਹਾ ਤੁਹਾਨੂੰ ਰੋਟੀ ਦੇ ਦੇਵਾਂ।
ਨੀ ਭੈਣਾ, ਤੇਰੀ ਦਾਦੀ ਨੇ ਸਬਜ਼ੀ ਬਣਾਈ ਐ, ਸਾਰਿਆਂ ਨੂੰ ਚਾਅ ਚੜਿਆ ਰੋਟੀ ਦਾ। ਤੇ ਕੋਈ ਨਹੀਂ, ਗਰਮੀ ਬੜੀ, ਰੋਟੀ ਠਹਿਰ ਕੇ ਖਾਂਦੇ ਆ। ਤੇ ਤੂੰ ਇੰਜ ਕਰ, ਰੋਟੀ ਤੂੰ ਕੀ ਬਣਾਣੀ ਆ, ਮੈਂ ਚੌਲ ਬਣਾ ਲੈਣੀ ਆ।
ਨਮਕ ਵਾਲੇ?
ਹਾਂ।
ਤੇ ਸਬਜ਼ੀ ਫਿਰ ਰਾਤੀ ਖਾ ਲਾਂਗੇ।
ਸਬਜ਼ੀ ਰਾਤ ਨੂੰ ਖਾ ਲਵਾਂਗੇ।
ਚਲੋ ਠੀਕ ਆ, ਇਹ ਵੀ ਗੱਲ ਸਹੀ ਆ। ਤੇ ਮੰਮੀ, ਦਹੀਂ ਤੇ ਫਿਰ?
ਆਹੋ, ਦਹੀਂ ਤੇ ਮੈਂ ਸਾਰਾ ਲਾ ਲਿਆ। ਤੇ ਜਾਂ ਇੰਜ ਕਰ ਖਾਂ, ਆ ਦੁਕਾਨ ਵਾਲੇ ਕੋ ਮਾੜਾ ਜਿਹਾ 10 ਕੁ ਰੁਪਏ ਦਾ ਲੈ ਆ, ਖੱਟਾ ਲਾ ਦੇਵਾਂਗੇ। ਮੈਨੂੰ ਚੇਤਾ ਭੁੱਲ ਗਿਆ ਕਿ ਰੱਖਣਾ ਖੱਟਾ, ਗਾਂਹ ਲਾ ਦਾਂਗੇ। ਤੇ ਜਾ ਫੜ ਕੇ ਲੈ ਕੇ ਆ ਤੂੰ ਜਾ।
ਤੇ ਦੁਪਹਿਰ ਤੱਕ ਹੋ ਜਾਊਗਾ?
ਦੁਪਹਿਰੇ ਨਹੀਂ, ਰਾਤ ਨੂੰ ਖਾਧਾ ਜਾਊਗਾ। ਵੈਸੇ ਮੈਂ ਤੁਹਾਨੂੰ ਉਦੋਂ ਮਨਾ ਕੀਤਾ ਸੀ ਕਿ ਰਾਤ ਨੂੰ ਦਹੀਂ ਨਹੀਂ ਖਾਣਾ ਚਾਹੀਦਾ, ਤੇ ਤੁਸੀਂ ਟਲਦੇ ਹੀ ਨਹੀਂ, ਸਾਰੇ ਰਾਤ ਨੂੰ ਹੀ ਦਹੀਂ ਖਾਂਦੇ ਜੇ।
ਮੰਮੀ, ਗਰਮੀ ਬੜੀ, ਇਤਨਾ ਕਿ ਨਾ ਤੁਹਾਨੂੰ ਲੱਸੀ ਬਣਾ ਦੇਵਾਂ?
ਆਹੋ, ਲੱਸੀ ਬਣਾ ਲਾ। ਇੱਕ ਘੀਆ ਫੜ ਤੇ ਲਿਆ, ਕੱਦੂਕਸ਼ ਕਰਕੇ ਘੀ ਵਾਲੀ ਲੱਸੀ ਬਣਾ ਕੇ ਪੀਨੇ ਆ, ਬੜੀ ਸਵਾਦ ਲੱਗਦੀ। ਜਾਂ ਦਹੀਂ ਲੈ ਕੇ ਆ, ਛੇਤੀ ਕਰ, ਥੋੜਾ ਫੜ ਹੀ ਲਿਆਵੀਂ।
ਚਲੋ ਠੀਕ ਆ, ਮੈਂ ਆਨੀ।
ਹਾਂ, ਆ ਜਾ ਆ ਜਾ।
ਤੇ ਮੰਮੀ, ਮੇਰੀ ਗੱਲ ਸੁਣੋ।
ਹਾਂ।
ਕੀ ਕੀ ਲੱਭਣ ਦੇ ਜੇ?
ਡੱਬਾ ਘਿਓ ਵਾਲਾ।
ਮੈਂ ਤੁਹਾਨੂੰ ਕਿਹਾ ਮੰਗਾਉਣ ਵਾਲਾ ਵਾ, ਮੈਂ ਮੰਗਾ ਦਿੰਨੀ ਆ।
ਅੱਛਾ, ਮੰਗਵਾ ਦੇ, ਮੰਗਵਾ ਦੇ ਉੱਤੋਂ।
ਮੇਰੀ ਗੱਲ ਸੁਣੋ, ਤੁਹਾਡਾ ਨਾ thank you.
ਹਾਂ। ਮੇਰਾ thank you?
ਜਦੋਂ ਦੇ ਤੁਸੀਂ ਆਏ ਜੇ ਨਾ, ਤੁਸੀਂ ਤੇ ਮੇਰਾ ਕੰਮ ਹੀ ਇੰਨਾ ਜ਼ਿਆਦਾ ਆਸਾਨ ਕਰਤਾ। ਉਹ ਮੇਰੇ ਕਹਿਣ ਤੋਂ ਪਹਿਲਾਂ ਹੀ ਤੁਸੀਂ ਸਾਰਾ ਕੰਮ ਕਰ ਦਿੰਦੇ ਜੇ।
ਲੈ ਪੁੱਤ, ਮੈਂ ਉੱਥੇ ਬੈਠੀ ਨੇ ਵਿਹਲੀ ਨੇ ਆਖਿਆ ਕੀ ਅੱਗੇ ਮੋਟੀ ਹੋਈ ਆ, ਮੇਰਾ ਕੁਝ ਕੱਸ ਜਾਣਾ ਹੈ, ਸਗੋਂ ਚੰਗਾ ਮੇਰਾ ਭਾਰ ਘਟੂਗਾ।
ਜਿਵੇਂ ਮੈਂ ਤੇ ਦਾਦੀ ਜੀ ਨੂੰ ਵੀ ਕਿਹਾ ਸੀਗਾ, ਤੁਸੀਂ ਸਬਜ਼ੀ ਰਹਿਣ ਦਿਓ, ਕਿਉਂ ਇੰਨੀ ਗਰਮੀ ਦੇ ਵਿੱਚ? ਕਹਿੰਦੇ ਨਹੀਂ ਨਹੀਂ, ਤੂੰ ਮੇਰੇ ਹੱਥ ਦੀ ਸਬਜ਼ੀ ਖਾ ਕੇ ਵੇਖ ਅੱਜ।
ਤੇ ਪੁੱਤ, ਗਰਮੀ ਸਿਰਫ ਨੂੰਹਾਂ ਨੂੰ ਲੱਗਦੀ ਹੈ? ਹੈਂ?
ਉਹਨਾਂ ਨੂੰ ਗਰਮੀ ਨਹੀਂ ਲੱਗਦੀ? ਉਹਨਾਂ ਨੂੰ ਵੀ ਗਰਮੀ ਲੱਗਦੀ ਹੈ, ਕੋਈ ਗੱਲ ਨਹੀਂ।
ਚਲੋ ਮੰਮੀ, ਤੁਹਾਡੀ ਸੋਚ ਨਾ ਸਾਰੀ ਸੱਸਾਂ ਦੀ ਹੋਣੀ ਚਾਹੀਦੀ ਜਿਸ ਤਰ੍ਹਾਂ ਦੀ ਤੁਹਾਡੀ ਆ। ਚਲੋ ਮੈਂ ਲੈ ਕੇ ਆਵਾਂ ਫਿਰ।
ਗੱਲਾਂ ਕਰਨੀਆਂ ਨਾ ਕੋਈ ਤੇਰੇ ਕੋ ਸਿੱਖੇ ਹੈ, ਪਤਾ ਨਹੀਂ ਕਿਹੜੀ ਗੱਲ ਬੁਲਾ ਕੇ ਫੇਰ ਆ ਜਾਣੀ ਹੈ। ਚੱਲ ਜਾ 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 ਜਾ।
ਚਲੋ ਮੈਂ ਆਉਂਦੀ। ਠੀਕ।
ਕਿਰਨ, ਬਾਜ਼ਾਰ ਚੱਲੀ, ਦੋ ਪੈਕਟ ਪਕੌੜੀਆਂ ਦੇ ਵੀ ਲੈ ਆਈ, ਦਹੀਂ ਚ ਪਾ ਲਾਂਗੇ।
ਹਾਂਜੀ ਹਾਂਜੀ, ਠੀਕ ਹੈ ਮੰਮੀ।
ਹਾਂ ਭੈਣ ਜੀ, ਕੀ ਕਰਕੇ ਆਏ ਹੋ?
ਕੁਝ ਨਹੀਂ ਭੈਣ ਜੀ, ਬਸ ਥੋੜਾ ਜਿਹਾ ਰਸੋਈ ਦਾ ਕੰਮ ਕਰਕੇ ਹੀ ਆਈ ਹਾਂ।
ਮੱਖਣ ਕੱਢ ਕੇ ਆਏ ਹੋ?
ਹਾਂਜੀ ਹਾਂਜੀ ਭੈਣ ਜੀ।
ਆਹੋ, ਸਮੈਲ ਆਂਦੀ ਪਈ ਘਿਓ ਦੀ, ਘਿਓ ਬਣਾਇਆ ਮੈਂ, ਸਮੈਲ ਆਂਦੀ ਪਈ।
ਹਾਂਜੀ ਭੈਣ ਜੀ, ਘਿਓ ਬਣਾਇਆ।
ਅੱਛਾ ਮੇਰੀ ਗੱਲ ਸੁਣ, ਤੂੰ ਘਿਓ ਕੱਢਣਾ ਸੀ ਤੇ ਪਹਿਲਾਂ ਮੈਨੂੰ ਪੁੱਛ ਹੀ ਲੈਂਦੇ।
ਤੁਹਾਨੂੰ ਪੁੱਛ ਲੈਂਦੇ?
ਆ ਮੈਨੂੰ ਪੁੱਛ ਲੈਂਦੇ ਕਿ ਮੱਖਣ ਕੱਢਣਾ ਸੀ। ਗੋਲਡੀ ਤੇ ਪੁੱਤਰ ਦੇ ਭਾਵੇਂ ਤੁਹਾਡਾ, ਜਵਾਈ ਮੇਰਾ ਵਾ, ਮੈਨੂੰ ਸਾਰਾ ਕੁਝ ਪਤਾ ਜੀ ਉਹਦਾ। ਉਹ ਮੱਖਣ ਬੜਾ ਖੁਸ਼ ਹੋ ਕੇ ਖਾਂਦਾ ਜੇ, ਉਹਨੇ ਰੋਜ਼ ਸਵੇਰੇ ਬ੍ਰੈਡ ਤੇ ਲਾ ਖਾਣਾ ਜੇ ਮੱਖਣ। ਮੈਂ ਤੇ 7 ਦਿਨ ਦਾ ਇਕੱਠਾ ਹੀ ਮੱਖਣ ਕੱਢ ਕੇ ਰੱਖ ਲੈਂਦੀ ਹਾਂ ਇਹਦੇ ਲਈ ਕਿ ਖਾਂਦਾ ਰਵੇ, ਚਲੋ ਮਜ਼ੇ ਦੇ ਨਾਲ।
ਗੱਲ ਤੇ ਭੈਣ ਜੀ ਤੁਸੀਂ ਬਿਲਕੁਲ ਸਹੀ ਕਹੀ ਹੈ, ਪੁੱਤ ਮੇਰਾ ਤੇ ਜਵਾਈ ਤੁਹਾਡਾ ਹੈ। ਚੱਲ ਇਹ ਗੱਲ ਤਾਂ ਤੁਸੀਂ ਸੱਚ ਕਹਿਤੀ ਹੈ ਨਾ। ਤੁਹਾਨੂੰ ਕੁਝ ਨਹੀਂ ਪਤਾ ਭੈਣ ਜੀ, ਮੇਰਾ ਪੁੱਤ ਤਾਂ ਪੁਰਾਣਾ ਮੱਖਣ ਖਾਂਦਾ ਹੀ ਨਹੀਂ, ਉਹ ਤਾਂ ਤਾਜ਼ਾ ਮੱਖਣ ਖਾਂਦਾ। ਮਾਂ ਦੀ ਬਰਾਬਰੀ ਤੁਸੀਂ ਕੀ ਕਰ ਸਕਦੇ ਜੇ? ਤੁਸੀਂ ਮਾਂ ਦੀ ਬਰਾਬਰੀ ਨਹੀਂ ਕਰ ਸਕਦੇ। ਉਹ ਤਾਂ ਮੈਂ ਆਪਣੀ ਧੀ ਕਰਕੇ ਚੁੱਪ ਆ ਕਿ ਮੇਰੀ ਇਹ ਨੂੰਹ ਨਹੀਂ, ਨੂੰਹ ਦੇ ਰੂਪ ਵਿੱਚ ਮੈਨੂੰ ਧੀ ਮਿਲੀ ਹੈ। ਤੁਸੀਂ ਤਾਂ ਕੋਈ ਕਸਰ ਨਹੀਂ ਛੱਡਣ ਡਏ ਮੈਨੂੰ ਘਰੋਂ ਕੱਢਣ ਦੀ। ਇਹ ਤਾਂ ਮੈਂ ਹੀ ਆ ਜਿਹੜੇ ਆਪਣੇ ਪੁੱਤ ਦੇ ਮੂੰਹ ਨੂੰ ਇੱਥੇ ਰਹਿਣ ਡਈ ਆ, ਆਪਣੀ ਧੀ ਦੇ ਮੂੰਹ ਨੂੰ ਰਹਿਣ ਡਈ ਆ। ਜਿੰਨੀਆਂ ਤੁਸੀਂ ਗੱਲਾਂ ਕਰਦੇ ਜੇ ਨਾ, ਮੈਂ ਸਭ ਜਾਣਦੀ ਆ ਕਿ ਤੁਸੀਂ ਕਿੱਥੋਂ ਬੋਲਣ ਡਏ ਜੇ। ਪਰ ਭੈਣ ਜੀ, ਮੈਨੂੰ ਇਸ ਗੱਲ ਦਾ ਡਰ ਵੀ ਆ ਕਿ ਮੇਰੀ ਕਿਰਨ ਬਹੁਤ ਚੰਗੀ ਆ। ਜਿਸ ਤਰ੍ਹਾਂ ਤੁਸੀਂ ਉਹਨੂੰ ਸਿੱਖਿਆ ਦੇਣ ਡੇ ਜੇ, ਜੇ ਉਹ ਕਿਤੇ ਸੱਚਮੁੱਚ ਤੁਹਾਡੇ ਮਗਰ ਲੱਗ ਗਈ, ਮੇਰੇ ਪੁੱਤ ਦਾ ਤਾਂ ਘਰ ਤੁਸੀਂ ਬਰਬਾਦ ਕਰਕੇ ਰੱਖ ਦੇਣਾ, ਮੇਰੇ ਪੁੱਤ ਦਾ ਘਰ ਬਰਬਾਦ ਕਰਕੇ ਰੱਖ ਦੇਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਆਪਾਂ ਕੁਝ ਕੁ ਕਮੈਂਟਸ ਰੀਡ ਕਰਾਂਗੇ ਤੇ ਸਾਡੀ ਨਾ ਆਪਾਂ ਇਹ ਵੀ ਦੱਸ ਦਿੰਦੇ ਕਿ ਕੁਝ ਕੁ ਪ੍ਰੋਬਲਮ ਕਰਕੇ ਆ ਜਿਹੜੀ ਵੀਡੀਓ ਜਿਹੜੀ ਆਪਾਂ ਅੱਜ ਪਾਣੀ ਹੈ ਨਾ, ਉਹਦਾ ਜਿਹੜਾ ਉਹਦੇ ਨਾਲ ਰਿਲੇਟਡ ਹੋਊਗਾ ਨਾ, ਉਹ ਕੱਲ੍ਹ ਪਊਗਾ, ਕਿਉਂਕਿ ਕੋਈ ਮੈਂਬਰ ਹੈ ਨਾ, ਤੇ ਆਪਾਂ ਮੈਂਬਰਸ ਦਾ ਵੀ ਵੇਖਣਾ ਵਾ, ਉਹ ਇਸ ਸਮੇਂ ਅਵੇਲੇਬਲ ਨਹੀਂ ਹੈਗਾ।
ਹਾਂਜੀ ਹਾਂਜੀ ਆ ਜਾਓ। ਸੁਰਜੀਤ ਭੈਣ ਜੀ, ਉਹਨਾਂ ਨੂੰ ਕੋਈ ਕੰਮ ਸੀ ਤੇ ਉਹ ਹੈ ਨੀ।
ਸਾਰਿਆਂ ਨੇ ਕਹਿਣਾ ਉਹਨਾਂ ਨੂੰ ਹਰ ਵਾਰ ਕੰਮ ਪੈਂਦਾ।
ਹਾਂਜੀ ਹਾਂਜੀ, ਜੈਸੀ ਕਰਨੀ
ਪਿਛਲੀ ਵੀਡੀਓ ਆਪਾਂ 3 ਦਿਨ ਰੋਕੀ,
ਵੈਸੇ
ਵੈਸੀ ਕਰਨੀ ਦੇ ਵਿੱਚ ਉਹਨਾਂ।
3 ਦਿਨ ਰੋਕੀ, 3 ਦਿਨ ਰੋਕੀ ਮੇਰੇ ਹਿਸਾਬ ਨਾਲ,
ਲਾਸਟ ਐਪੀਸੋਡ ਸਾਡਾ ਲੇਟ ਹੋ ਗਿਆ ਸੀ।
ਹਾਂ, 3 ਦਿਨ ਰੋਕੀ।
3-4 ਦਿਨ, 3-4 ਦਿਨ ਰੋਕੀ ਸੀ।
ਤੇ ਅੱਜ ਵੀ ਮਤਲਬ ਦਿਲ ਤੇ ਕਰਦਾ ਸੀ ਕਿ ਨਾ ਬਣਾਈਏ, ਪਰ ਆਪਾਂ ਸੋਚਿਆ ਕਿ ਤੁਸੀਂ ਵੇਟ 12:30 ਵਜੇ ਰਾਈਟ ਤੁਸੀਂ ਵੇਟ ਕਰਨੀ ਆ ਕਿ ਪਾਰਟ ਕਿਉਂ ਨਹੀਂ ਪਿਆ। ਬਸ ਛੋਟੀ ਜਿਹੀ ਵਜ੍ਹਾ ਸੀ ਜਿਹਦੇ ਕਰਕੇ ਫਿਰ ਐਪੀਸੋਡ ਕੁਝ ਬਸ ਇੱਧਰ ਉੱਧਰ ਦਾ ਬਣਾ ਕੇ ਪਾਤਾ ਆਪਾਂ।
ਹਾਂ
ਹਾਂਜੀ, ਤੇ ਪਾਣਾ ਵੀ ਜ਼ਰੂਰੀ ਸੀ ਕਿਉਂਕਿ ਸਾਰੇ ਜਾਣੇ 12:30 ਵਜੇ ਵੇਟ ਕਰਦੇ ਕਿ Kiran Maan ਦੀ ਵੀਡੀਓ ਆਣੀ ਹੈ।
ਤੇ ਆਪਾਂ ਫਿਰ ਡਿਸਾਈਡ ਕੀਤਾ ਕਿ ਅੱਜ ਕਮੈਂਟ ਪੜ੍ਹੇ ਜਾਣ।
ਹਾਂ, ਕਾਫੀ ਟਾਈਮ ਬਾਅਦ ਅੱਜ ਆਪਾਂ ਕਮੈਂਟਸ ਪੜ੍ਹਨ ਜਾ ਰਹੇ ਹਾਂ, ਤੇ ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀਗੀ ਨਾ, ਉਹਦੇ ਕਮੈਂਟਸ ਮੈਂ ਰੀਡ ਕਰਨ ਲੱਗੀ ਹਾਂ।
ਹਾਂ
ਤੇ ਪਹਿਲਾ ਕਮੈਂਟ ਹੈ ਅਨੀਤਾ ਜੀ ਦਾ, ਤੇ ਉਹਨਾਂ ਦਾ ਕਮੈਂਟ ਹੈ very good story, very good acting. So
Thank you so much ਜੀ, ਤੁਸੀਂ ਸਾਡੀ ਸਟੋਰੀ ਨੂੰ ਇੰਨਾ ਪਿਆਰ, ਇੰਨਾ ਪਸੰਦ ਕਰ ਰਹੇ ਜੀ।
ਤੇ Suman Bala ji, beautiful, very nice video, God bless you ਬੇਟਾ, ਸੁਮਨ ਬਾਲਾ, ਫਿਰੋਜ਼ਪੁਰ ਸਿਟੀ।
ਹਾਂਜੀ, ਫਿਰੋਜ਼ਪੁਰ ਤੋਂ ਜੀ। Thank you so much ਬੇਟਾ ਤੁਹਾਡਾ।
ਹਾਂਜੀ
ਮਤਲਬ ਕਾਫੀ ਦੂਰ ਦੂਰ ਤੋਂ ਸਾਡੇ ਨਾਲ ਜੁੜੇ ਹੋਏ ਆ, ਕੁਝ ਹਿਮਾਚਲ ਤੋਂ, ਕੈਨੇਡਾ ਤੋਂ, ਨਿਊਜ਼ੀਲੈਂਡ ਤੇ ਇੱਕ ਹੋਰ ਇੰਗਲੈਂਡ।
ਹਾਂਜੀ ਹਾਂਜੀ, ਮਤਲਬ ਸਾਡਾ ਇੱਕ YouTube family ਸਾਡੀ ਜਿਹੜੀ ਮਤਲਬ ਹਰ ਜਗ੍ਹਾ ਤੇ ਹੈਗੀ ਆ ਜੀ।
ਬਿਲਕੁਲ ਜੀ। ਤੇ ਪਲਕ ਦਾ ਵੀ, ਉਹ ਪਾਇਲ ਦਾ ਮੈਸੇਜ ਆਇਆ, ਉਹਨਾਂ ਨੂੰ ਇਹਦਾ ਨਾਮ ਨਹੀਂ ਪਤਾ, ਉਹਨੇ ਲਿਖਿਆ ਪਲਕ is so sweet.
ਹਾਂਜੀ, thank you ਜੀ, ਪਾਇਲ ਵੱਲੋਂ thank you so much.
Palak, ਉਹਦਾ ਨਾਮ ਹੈਗਾ ਪਾਇਲ।
Payal,
ਤੇ ਅੱਗੇ ਕਮੈਂਟ ਹੈਗਾ ਵਾ ਰਾਣੀ ਜੀ ਦਾ, ਇਹਨਾਂ ਨੇ ਕਿਹਾ ਕਿ nice acting। ਤੇ ਇੱਕ ਹੋਰ ਜਾਣੇ ਹੈਗੇ ਆ, I think ਉਹ ਵੀ ਨਾ ਬਾਹਰ ਦੇ ਹੈਗੇ ਆ, ਤੇ ਉਹਨਾਂ ਨੇ ਸਾਡੀ ਵੀਡੀਓ 'ਚ ਕਮੈਂਟ ਕੀਤਾ ਕਿ ਸੋ ਮੈਨੂੰ ਪਲੀਜ਼ ਰਿਪਲਾਈ ਕਰੋ, ਪਰ ਮੈਂ ਉਹਨਾਂ ਨੂੰ ਕਮੈਂਟ 'ਚ ਰਿਪਲਾਈ ਕਰਤਾ ਸੀ, ਅੱਜ ਆਪਾਂ ਉਹਨਾਂ ਨੂੰ ਬੋਲ ਕੇ ਰਿਪਲਾਈ ਕਰ ਦਿੰਦੇ ਹਾਂ।
thank you so much ਜੀ।
ਤੇ ਉਹਨਾਂ ਦਾ ਨਾਮ ਹੈਗਾ ਚੰਨੀ ਵਰਮਾ।
ਚੰਨੀ ਵਰਮਾ, ਹਾਂਜੀ। ਕੀ ਕਮੈਂਟ ਕੀਤਾ ਇਹਨਾਂ ਨੇ ਜੀ?
ਤੇ ਇਹਨਾਂ ਦਾ ਪਹਿਲਾਂ ਕਮੈਂਟ ਇਹੋ ਹੀ ਆਇਆ ਸੀਗਾ ਕਿ ਤੁਹਾਡੀ ਸਟੋਰੀ ਬਹੁਤ ਵਧੀਆ ਵਾ, ਮੈਂ ਬੜੀ ਚਾਅ ਦੇ ਨਾਲ ਵੇਖਦੀ ਹਾਂ, ਤੇ ਮੇਰਾ ਨਾਮ ਜ਼ਰੂਰ ਲਿਓ ਜਦੋਂ ਵੀ ਤੁਸੀਂ ਕਮੈਂਟਸ ਬੋਲੋਗੇ। ਤੇ ਤੁਸੀਂ
ਹਾਂਜੀ, ਚੰਨੀ ਵਰਮਾ ਜੀ, ਤੁਹਾਡਾ thanks ਬਹੁਤ ਬਹੁਤ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? Thank you ਤੁਹਾਡਾ ਕਿ ਤੁਸੀਂ ਸਾਡੀਆਂ ਸਟੋਰੀਆਂ ਨੂੰ ਪਸੰਦ ਕਰਦੇ ਜੇ, ਪਿਆਰ ਕਰਦੇ। Thank you so much ਜੀ।
ਤੇ ਇਹਨਾਂ ਨੇ ਇੱਕ ਸੁਜੈਸ਼ਨ ਵੀ ਦਿੱਤੀ ਆ, ਕਿਰਨ ਬੇਟਾ ਆਪਣੀ ਮੰਮੀ ਦਾ ਪੋਲ ਖੋਲੋ, ਗੋਲਡੀ ਜੀ ਨੂੰ ਸਭ ਕੁਝ ਦੱਸ ਦਿਓ।
ਬਹੁਤ ਵਧੀਆ, ਬਹੁਤ ਵਧੀਆ, ਪੋਲ ਖੋਲ ਦਾਂਗੇ ਜੀ। ਤੁਸੀਂ ਗੱਲ ਕਰੋ, ਮੇਰਾ ਫੋਨ ਆ ਗਿਆ, ਬਸ ਫੋਨ ਜ਼ਰਾ ਚਲੋ।
ਮੰਮੀ ਦਾ ਫੋਨ ਆ ਗਿਆ। ਤੇ ਨੈਕਸਟ ਕਮੈਂਟ ਹੈਗਾ ਵਾ ਧਰਮਪਾਲ ਜੀ ਦਾ, very nice video GBU Kiran Maan.
ਹਾਂਜੀ,
ਤੇ thank you so much Dharampal ji, ਤੁਸੀਂ ਸਾਰੀਆਂ ਵੀਡੀਓਜ਼ 'ਚ ਸਾਡੇ ਕਮੈਂਟਸ ਕਰਦੇ ਜੇ ਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਜੇ।
ਹਾਂ, ਇਹਨਾਂ ਦਾ ਆਉਂਦਾ ਥੋੜ੍ਹਾ।
ਤੇ ਬਸ ਅੱਜ ਇੰਨੇ ਕੁ ਕਮੈਂਟਸ ਪੜਾਂਗੇ। ਤੇ ਮੈਂ ਇਹੋ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਕਿਉਂਕਿ ਜਦੋਂ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਉਹ ਤਾਂ ਸਬਸਕ੍ਰਾਈਬ ਤੇ ਕਰੋਗੇ, ਪਰ ਜਿਹੜਾ ਬੈਲ ਆਈਕਨ ਆ ਉਹਨੂੰ ਤੁਸੀਂ ਔਨ ਕਰੋਗੇ ਨਾ, ਤਾਂ ਹੀ ਉਹ ਸਾਡੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਤੁਹਾਨੂੰ ਸ਼ੋਅ ਹੋਣਗੀਆਂ। ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਨੋਟੀਫਿਕੇਸ਼ਨ ਤੁਹਾਨੂੰ ਪੂਰੇ 12:30 ਵਜੇ ਆ ਜਾਇਆ ਕਰੂਗੀ। ਤੇ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੰਮੀ ਦਾ ਤੇ ਫੋਨ ਆਇਆ, ਮੇਰਾ ਵੀ ਫੋਨ ਆ ਗਿਆ। ਤੇ thank you so much ਜੀ। ਤੇ ਸਾਡੇ ਜਿਹੜਾ ਐਪੀਸੋਡ ਚੱਲਣ ਦਿਆ ਵਾ ਤੇ ਨਵੇਂ ਨਵੇਂ ਚ ਮੋੜ ਆਣੇ ਆ ਕੁਛ ਕੁ, ਤੇ ਉਹਨੂੰ ਵੀ ਤੁਸੀਂ ਪਿਆਰ ਦਿਓ। ਤੇ ਇੱਕ ਗੱਲ ਹੋਰ ਜੀ, ਕੱਲ ਕਿੰਨਾ ਕਿੰਨਾ ਦੇ ਸ਼ਹਿਰ ਦੇ ਵਿੱਚ ਬਾਰਿਸ਼ ਹੋ ਰਹੀ ਆ, ਮੌਨਸੂਨ ਆ ਚੁੱਕੀ ਆ, ਉਹ ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇੱਥੇ ਤੇ ਬਿਲਕੁਲ ਭੀਸ਼ਣ ਗਰਮੀ ਪੈਣ ਦੀ, ਇੰਨੀ ਜ਼ਿਆਦਾ ਗਰਮੀ ਤੇ ਧੁੱਪ ਇੰਨੀ ਜ਼ਿਆਦਾ, ਤੁਹਾਨੂੰ ਕਹਿ ਨਹੀਂ ਸਕਦੇ।
ਬਹੁਤ ਗਰਮੀ ਹੈ, ਬਹੁਤ ਗਰਮੀ।
ਉਸ ਤਰ੍ਹਾਂ ਕਹਿੰਦੇ ਸੀਗੇ ਕਿ 28 ਨੂੰ ਪੈਣੀ ਆ ਬਾਰਿਸ਼, ਬਟ ਕੋਈ ਵੀ ਅਸਾਰ ਨਹੀਂ ਲੱਗਣ ਦੇ। ਦਿੱਲੀ ਜ਼ਰੂਰ ਹੈ ਕਿ ਸਾਰਾ ਡੁੱਬਿਆ ਪਿਆ, ਅੱਧਾ ਡੁੱਬ ਗਿਆ, ਮੇਰੀ ਮਾਸੀ ਜੀ ਦਾ ਫੋਨ ਆਇਆ ਸੀ, ਪਰ ਇੱਥੇ ਅਜੇ ਤੱਕ ਕੋਈ ਨਹੀਂ ਹੈਗਾ। ਤੁਸੀਂ ਸਾਰੇ ਜਾਣੇ ਦੱਸਿਓ ਕਿ ਤੁਹਾਡੇ ਸ਼ਹਿਰ 'ਚ ਬਾਰਿਸ਼ ਹੋ ਰਹੀ ਕਿ ਨਹੀਂ ਹੋ ਰਹੀ। Thank you ਜੀ।
ਹਾਂ।